ਅੱਜ ਤੁਸੀਂ ਸੁਣੋਗੇ ਜੀ ਇੱਕ ਹੋਰ ਉੱਨੀ ਸੌ ਸੰਤਾਲੀ ਨਾਲ ਰਿਲੇਟਡ ਕਹਾਣੀ, ਕਬਰਾਂ ਤੋਂ ਸਿਵਿਆਂ ਨੂੰ, ਜੋ ਰਘਵੀਰ ਡੰਡ ਜੀ ਦੀ ਲਿਖੀ ਹੋਈ ਹੈ। ਸ਼ੁਰੂ ਹੈ ਜੀ ਕਹਾਣੀ। ਪਹਿਲਾਂ ਤਾਂ ਸਾਰਾ ਪਿੰਡ ਸੁੰਨ ਹੋ ਸੁਸਰੀ ਵਾਂਗ ਸੌਂ ਗਿਆ। ਫੇਰ ਇੱਕਦਮ ਵੱਜੇ ਬਦਾਨ ਤੇ ਲੋਕ ਸੰਭਲੇ। ਘੁਸਰ-ਮੁਸਰ ਹੋਈ ਤੇ ਪਾਟ ਪਏ। ਹੈਂ, ਦੋਵੇਂ ਇਕੱਠੇ। ਪਰਲੋ ਆਈ ਖੜ੍ਹੀ ਐ। ਅਣਤੋਲੀ ਧਰਤੀ ਵੀ ਅਖੀਰ ਕਿੰਨਾ ਕੁ ਜਰ ਸਕਦੀ ਐ। ਭਸਮ ਹੋ ਜਾਵੇਗਾ ਸਭ ਕੁਝ। ਸਾਲੇ ਲੋਕ-ਰਾਜ ਦੇ। ਦੋਹਾਂ ਦੇ ਘਰ ਸਾਰਾ ਪਿੰਡ ਗਿਆ। ਚੀਖਾਂ ਸੁਣਨ ਤੇ ਚੀਕਾਂ ਮਾਰਨ, ਭਾਣਾ ਮੰਨਣ ਤੇ ਸਬਰ-ਸਬੂਰੀ ਦਾ ਉਪਦੇਸ਼ ਦੇਣ। ਰਾਜ ਰਾਣੀ ਤੇ ਸੁਰਜੀਤ ਕੌਰ ਨੇ ਆਪਣੀਆਂ ਛਾਤੀਆਂ ਪਿੱਟ ਸੁੱਟੀਆਂ ਅਤੇ ਵਾਲ ਖੋਹ ਛੱਡੇ। ਜਦੋਂ ਹਿੰਮਤ ਹਾਰ ਜਾਂਦੀ ਤਾਂ ਘੋਰ ਚੁੱਪ ਦੀ ਚਾਦਰ ਲੈ ਆਪਣੇ ਆਪ ਵਿੱਚ ਸੁੰਗੜ ਕੇ ਬੈਠ ਜਾਂਦੀਆਂ। ਜ਼ਰਾ ਸੁਸਤਾ ਲੈਂਦੀਆਂ ਤਾਂ ਮੁੜ ਛਾਤੀਆਂ ਪਿੱਟਣ ਤੇ ਵਾਲ ਖੋਹਣ ਲੱਗ ਜਾਂਦੀਆਂ। ਕਦੋਂ ਤੇ ਕਿੱਥੇ ਖ਼ਤਮ ਹੋਵੇਗਾ ਇਹ ਸਿਲਸਿਲਾ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਕਾਰਜ ਦਾ ਪਤਾ ਸੀ, ਕਾਰਨ ਦਾ ਪਤਾ ਨਹੀਂ ਸੀ। ਜਿਨ੍ਹਾਂ ਨੂੰ ਪਤਾ ਸੀ, ਉਹਨਾਂ ਨੂੰ ਮੱਚਦੇ ਸਿਵਿਆਂ 'ਤੇ ਸੇਕਣ ਦਾ ਸੁਆਦ ਪੈ ਗਿਆ ਸੀ। ਵੇਖੀ ਜਾਵੇਗੀ ਜਦੋਂ ਆਪਣੇ ਪਿੰਡ ਜਲਣਗੇ। ਲੋਕ-ਰਾਜ ਵਿੱਚ ਕੋਈ ਨਾ ਕੋਈ ਰਾਹ ਤਾਂ ਨਿਕਲ ਹੀ ਆਉਂਦਾ ਹੈ। ਇਹ ਬੜੀ ਲਚਕਦਾਰ ਚੀਜ਼ ਹੈ। ਇਸ ਸਾਰੇ ਦਰਦਨਾਕ ਮਾਹੌਲ ਵਿੱਚ ਵੀ ਨਿੱਤ-ਨੇਮ ਉਸੇ ਤਰ੍ਹਾਂ ਚੱਲਦੇ ਰਹੇ। ਸਵੇਰੇ ਚਾਰ ਵਜੇ ਗੁਰਦੁਆਰੇ ਦਾ ਲਾਊਡ ਸਪੀਕਰ ਐਨ ਸਮੇਂ ਸਿਰ ਜਾਗਿਆ। ਮਹੀਆਂ ਚੋਈਆਂ ਗਈਆਂ, ਨਾਲੀਆਂ ਛੱਪੜ ਵੱਲ ਵਗਦੀਆਂ ਰਹੀਆਂ। ਹਾਂ, ਇਸ ਕਹਿਰ ਬਾਰੇ ਚੱਲਦੀ ਰਹੀ ਉਦੋਂ ਵੀ ਜਦੋਂ ਪੰਡਤਾਣੀ ਰੋਟੀ ਲੈਣ ਆਈ, ਤੇ ਗੱਲਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹੀਆਂ। ਅਗਲੇ ਦਿਨ ਲਾਸ਼ਾਂ ਵੀ ਪਿੰਡ ਪੁੱਜ ਗਈਆਂ। ਰੋਣਾ-ਪਿੱਟਣਾ ਮੁੜ ਆਰੰਭ ਹੋ ਗਿਆ। ਰਾਜ ਰਾਣੀ ਤੇ ਸੁਰਜੀਤ ਕੌਰ ਨੂੰ ਤੋੜ-ਤੋੜ ਲਾਸ਼ਾਂ ਨਾਲੋਂ ਪਾਸੇ ਧੂਹਿਆ ਜਾ ਰਿਹਾ ਸੀ। ਬਜ਼ੁਰਗ ਵੇਖਦੇ ਤਾਂ ਟਿੱਪਣੀ ਕਰਨੋਂ ਨਾ ਰਹਿ ਸਕਦੇ, ਸਰੀਰ ਤਾਂ ਜਮਾਂ ਹੀ ਛਾਨਣੀ ਹੋਏ ਪਏ ਨੇ, ਮੁਸ਼ਕ ਜਾਣਗੇ ਜੇ ਇਹਨਾਂ ਨੂੰ ਬੰਨੇ ਨਾ ਲਾਇਆ ਤਾਂ। ਨਾਲੇ ਮੁਰਦੇ ਨੂੰ ਰਾਤ ਰੱਖਣ ਨਾਲ ਉਸ ਦੀਆਂ ਕਾਇਆ ਲੰਬੀ ਹੋ ਜਾਂਦੀ ਐ, ਗਤੀ ਵੀ ਨਹੀਂ ਹੁੰਦੀ। ਪੰਡਤ ਜ਼ਮਾਨਾ ਇਸੇ ਤਰ੍ਹਾਂ ਹੀ ਬੋਲਦਾ ਜਾ ਰਿਹਾ ਸੀ। ਪੰਡਤਾ, ਕਦੇ ਏਸ ਜਹਾਨ 'ਚ ਗਤੀ ਬਾਰੇ ਵੀ ਕੁਝ ਸੋਚ ਲਿਆ ਕਰ ਭੈੜਿਆ। ਇੰਜ ਆਖ ਬਜ਼ੁਰਗ ਕਾਹਨ ਸਿੰਘ ਔਰਤਾਂ ਵੱਲ ਹੋਇਆ, ਭਾਈ ਸਾਊ, ਰੋਣ ਨੂੰ ਤਾਂ ਸਾਰੀ ਉਮਰ ਪਈ ਐ, ਖ਼ਬਰੇ ਹੋਰ ਕਿੰਨਿਆਂ ਨੂੰ ਰੋਣਾ ਪਵੇਗਾ। ਹੁਣ ਐਂ ਕਰੋ, ਦੋਹਾਂ ਨੂੰ ਨਹਾਉਣ ਦਾ ਪ੍ਰਬੰਧ ਕਰੋ। ਮੁਰਦੇ ਸਾਹਮਣੇ ਪਏ ਵੇਖ ਸਬਰ ਕਿਵੇਂ ਆਵੇਗਾ।
ਕਾਮਰੇਡ ਕਾਹਨ ਸਿੰਘ ਬੁੱਢਾ ਤਾਂ ਖ਼ੈਰ ਹੋ ਗਿਆ ਸੀ, ਪਰ ਬੰਦਾ ਸੱਚਾ-ਸੁੱਚਾ ਹੋਣ ਕਰਕੇ ਪਿੰਡ 'ਚ ਉਸ ਦੀ ਹੀ ਚੱਲਦੀ ਸੀ। ਇਸੇ ਚੱਲਣ ਕਰਕੇ ਮੁੰਡਿਆਂ ਨੇ ਬੋਲੀ ਵੀ ਜੋੜੀ ਹੋਈ ਸੀ, "ਕਾਹਨ ਸਿਉਂ ਸੰਧੂਆਂ ਦਾ ਗੱਲ ਕਰਦਾ ਜਗਤ ਸਚਿਆਰੀ।" ਗੱਲ ਸਭ ਨੂੰ ਜਚ ਗਈ। ਬੈਣ ਮੁੜ ਆਸਮਾਨ ਪਾੜਨ ਲੱਗੇ। ਦੋਹਾਂ ਘਰਾਂ ਤੋਂ ਇਕੱਠੀਆਂ ਅਰਥੀਆਂ ਉੱਠੀਆਂ। ਰਾਹ ਵਿੱਚ ਘੜੇ ਭੰਨੇ ਗਏ। ਕਲਯੁੱਗ ਦੀ ਕੰਧ ਦੀਆਂ ਜੜ੍ਹਾਂ ਵਿੱਚ ਉਸਾਰੀਆਂ ਚਿਤਾਵਾਂ 'ਤੇ ਲਾਸ਼ਾਂ ਟਿਕਾਈਆਂ ਗਈਆਂ ਤੇ ਅੱਗ ਦੇ ਦਿੱਤੀ ਗਈ। ਕਈਆਂ ਨੇ ਮਾੜਾ-ਮੋਟਾ ਇਤਰਾਜ਼ ਵੀ ਕੀਤਾ ਕਿ ਕਲਯੁੱਗ ਦੀ ਕੰਧ ਦੇ ਐਨ ਲਾਗੇ ਚਿਤਾਵਾਂ ਕਿਉਂ ਬਣਾਈਆਂ ਗਈਆਂ ਨੇ, ਜਦੋਂ ਕਿ ਪਿਛਲੇ ਚਾਲੀ ਸਾਲਾਂ ਤੋਂ ਕੰਧ ਤੋਂ ਦਸ-ਦਸ ਗਜ਼ ਦੂਰ ਮੁਰਦੇ ਫੂਕੇ ਜਾਂਦੇ ਨੇ। ਇਹਨਾਂ ਦੀ ਤਾਂ ਗਤੀ ਨਹੀਂ ਹੋਣੀ, ਰੂਹਾਂ ਭਟਕਣਗੀਆਂ, ਹਾੜ ਬੋਲਣਗੇ। ਪਰ ਕਾਹਨ ਸਿੰਘ ਨੇ ਆਖਿਆ, "ਭਾਈ ਜਦੋਂ ਮੜ੍ਹੀਆਂ 'ਚ ਥਾਂ ਹੀ ਨਹੀਂ ਕੋਈ ਠੀਕ, ਫੇਰ ਹੋਰ ਕੀ ਕੀਤਾ ਜਾਵੇ? ਜਦੋਂ ਏਸ ਜਨਮ 'ਚ ਇੰਨੀ ਭਿਆਨਕ ਮੌਤ ਮਰੇ ਨੇ, ਅਗਲੇ ਜਨਮ ਤੋਂ ਪਿੰਨੀਆਂ ਲੈਣੀਆਂ ਨੇ? ਨਾਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਇਹ ਦੋਵੇਂ ਡੰਕੇ ਦੀ ਚੋਟ ਨਾਲ ਆਖਦੇ ਹੁੰਦੇ ਸਨ ਕਿ ਜਦੋਂ ਅਸੀਂ ਮਰਾਂਗੇ, ਅਸੀਂ ਤਾਂ ਏਸ ਸਤਯੁਗੀ ਕੰਧਾਂ ਦੀਆਂ ਜੜ੍ਹਾਂ 'ਚ ਜਲਾਂਗੇ। ਇਹ ਇਸ ਕੰਧ ਨੂੰ ਸਤਯੁਗੀ ਕੰਧ ਆਖਿਆ ਕਰਦੇ ਸਨ। ਦਾਗ ਦੇ ਦਿੱਤਾ ਗਿਆ। ਸੁਰਜੀਤ ਕੌਰ ਤੇ ਰਾਜ ਰਾਣੀ ਦੀਆਂ ਚੀਕਾਂ ਨਾਲ ਹੋਰ ਚੀਕਾਂ ਰਲੀਆਂ ਤੇ ਚੁੱਲ੍ਹਿਆਂ ਵਾਲੇ ਡੇਰੇ ਵਿੱਚ ਮੋਰ ਬੋਲਣੋਂ ਹਟ ਗਏ। ਲਾਟਾਂ ਉੱਠੀਆਂ ਤੇ ਸੂਰਜ ਬਾਜੇਖਾਨੇ ਵਾਲੇ ਸੂਏ 'ਚ ਡਿੱਗ ਪਿਆ। ਸਾਰਾ ਆਕਾਸ਼ ਲਾਲ ਹੋ ਗਿਆ। ਲੋਕਾਂ ਨੇ ਜਲਦੀਆਂ ਚਿਤਾਵਾਂ ਵਿੱਚ ਡੱਕੇ ਸੁੱਟੇ ਤੇ ਸਦਾ ਲਈ ਆਪਣਾ ਨਾਤਾ ਤੋੜ ਘਰਾਂ ਨੂੰ ਪਰਤ ਗਏ। ਕਾਹਨ ਸਿੰਘ ਜਲ ਰਹੇ ਮੁਰਦਿਆਂ ਦੀ ਰਾਖੀ ਲਈ ਸਿਵਿਆਂ ਵਿੱਚ ਹੀ ਰੁਕ ਗਿਆ। ਚੁੱਲ੍ਹਿਆਂ ਦੇ ਡੇਰੇ ਦੀਆਂ ਟੱਲੀਆਂ ਬਦਾਨਾਂ ਵਾਂਗ ਮੁੜ ਕੰਨਾਂ ਦੇ ਢੋਲਾਂ 'ਤੇ ਵੱਜਣ ਲੱਗੀਆਂ। ਕਿਹੋ ਜਿਹਾ ਦਿਨ ਸੀ ਉਹ, ਕਦੋਂ ਕੁ ਦੀ ਗੱਲ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ।